ਦੇਖੋ, ਅੱਜ ਲੋਕਤੰਤਰ ਦਾ ਸਭ ਤੋਂ ਵੱਡਾ ਤਿਉਹਾਰ ਆ ਔਰ ਪੰਜਾਬ ਦੇ ਲੋਕ ਤਿਉਹਾਰ ਮਨਾਉਣ ਦੇ ਲਈ ਮਸ਼ਹੂਰ ਨੇ। ਪੰਜਾਬ ਦੇ ਲੋਕ ਕੋਈ ਵੀ ਤਿਉਹਾਰ ਹੋਵੇ, ਉਹਨੂੰ ਮਨਾਉਣ ਦੇ ਲਈ ਆਪਣੇ ਘਰਾਂ ਤੋਂ ਬਾਹਰ ਆਉਂਦੇ ਨੇ। ਅੱਜ ਤਾਂ ਲੋਕਤੰਤਰ ਦਾ ਸਭ ਤੋਂ ਵੱਡਾ ਤਿਉਹਾਰ ਹੈਗਾ, ਸੋ ਸਾਰੇ ਜਣੇ ਸਵੇਰ ਹੀ ਸੱਤ ਵਜੇ ਸਵੇਰੇ ਸਵੇਰੇ ਮੈਂ ਸਮਝਦਾ ਆਪਣੇ ਘਰਾਂ ਚੋਂ ਨਿਕਲ ਆਏ ਨੇਗੇ ਔਰ ਇਸ ਲੋਕਤੰਤਰ ਦੇ ਵੱਡੇ ਤਿਉਹਾਰ 'ਚ ਆਪਣਾ ਹਿੱਸਾ ਪਾਉਣਗੇ ਔਰ ਸਾਰੇ ਜਣੇ ਦੇਸ਼ ਦੀ ਤਰੱਕੀ ਦੇ ਲਈ, ਦੇਸ਼ ਦੀ ਚੜ੍ਹਦੀ ਕਲਾ ਦੇ ਲਈ, ਸ਼ਾਂਤੀ ਦੇ ਲਈ ਵੋਟ ਕਰਨ ਲਈ ਸਾਰੇ ਆਪਣੀਆਂ ਲਾਈਨਾਂ 'ਚ ਲੱਗੇ ਨੇਗੇ। ਸੋ ਮੇਰੀ ਵੀ ਅਪੀਲ ਆ ਪੰਜਾਬ ਦੇ ਲੋਕਾਂ ਨੂੰ ਕਿ ਸਾਰੇ ਜਣੇ ਇਸ ਲੋਕਤੰਤਰ ਨੂੰ ਹੋਰ ਮਜ਼ਬੂਤ ਕਰਨ ਦੇ ਲਈ, ਡੈਮੋਕ੍ਰੇਸੀ ਦੀ ਜਿਹੜੀ ਪ੍ਰੋਟੈਕਸ਼ਨ ਦੇ ਲਈ, ਰੱਖਿਆ ਦੇ ਲਈ ਆਪਣੀ ਆਪਣੀ ਵੋਟ ਦਾ ਇਸਤੇਮਾਲ ਕਰਨ।
ਸਰ, ਕਈ ਇਲਾਕਿਆਂ ਦੇ ਵਿੱਚ ਜਿਹੜੀ ਪਹਿਲਾਂ ਜਿੰਨੇ ਚਰਨਾਂ 'ਚ VOTING ਹੋਈ ਤਾਂ ਬਹੁਤ VOTING ਪਰਸੈਂਟ ਬਹੁਤ ਘੱਟ ਰਹੀ ਹੈ, ਪੰਜਾਬ ਦੇ ਵਿੱਚ ਕਿਸ ਤਰ੍ਹਾਂ ਦੀ ਹੋਈ?
ਦੇਖੋ, ਪੰਜਾਬ ਹਮੇਸ਼ਾ ਹੀ ਜਾਣਿਆ ਜਾਂਦਾ ਗਾ ਅਗਾਂਹ ਵਧੂ ਕੰਮਾਂ ਦੇ ਲਈ। ਪੰਜਾਬ ਹਮੇਸ਼ਾ ਹੀ ਜਿਹੜਾ ਦੇਸ਼ ਤੋਂ ਇੱਕ ਵੱਖਰਾ ਚੱਲਦਾ ਗਾ। ਜੇ ਦੇਸ਼ ਦੇ ਹੋਰਨਾਂ ਹਿੱਸਿਆਂ 'ਚ VOTING ਘੱਟ ਹੋਈ ਹੈ ਤਾਂ ਪੰਜਾਬ 'ਚ ਮੈਂ ਸਮਝਦਾ ਸਭ ਤੋਂ ਜ਼ਿਆਦਾ VOTING ਹੋਊਗੀ ਔਰ ਮੈਨੂੰ ਤਾਂ ਸਵੇਰੇ ਸਵੇਰੇ ਸੰਕੇਤ ਮਿਲ ਰਹੇ ਨੇਗੇ ਕਿ ਪੰਜਾਬ ਜਿਹੜਾ ਉਹ ਅੱਸੀ ਪਰਸੈਂਟ ਤੋਂ ਵੀ ਜ਼ਿਆਦਾ VOTING ਜਿਹੜੀ ਆ ਇਸ ਪੋਲਿੰਗ 'ਚ ਕਰੂਗਾ।
ਕੀ ਨਾਮ ਹੈ ਭਾਜੀ?
ਸੁਖਵੀਰ ਸਿੰਘ ਪੁਨੀਆ।
ਆਪ ਭਾਜੀ ਸਵੇਰੇ ਸਵੇਰੇ ਵੋਟ ਪਾਉਣ ਲਈ ਪਹੁੰਚੇ ਹੋ, ਕਿੰਨੀ ਕੁ ਖੁਸ਼ੀ ਹੈ ਤੇ ਕਿੰਨਾ ਕੁ ਉਤਸ਼ਾਹ ਹੈ?
ਦੇਖੋ, ਖੁਸ਼ੀ ਬਹੁਤ ਆ, ਦੇਸ਼ ਦਾ ਭਵਿੱਖ ਅਸੀਂ ਡਿਸਾਈਡ ਕਰਨਾ, ਇਸ ਲਈ ਖੁਸ਼ੀ ਆ। ਪਰ ਉਤਸ਼ਾਹ ਵਾਲੀ ਗੱਲ ਤਾਂ ਮੈਨੂੰ ਲੱਗਦਾ ਨਹੀਂ ਪੋਲਿੰਗ ਬੂਥ ਦੇ ਉੱਤੇ ਜਾ ਕੇ ਵੀ ਕਿਸੇ ਦੇ ਵਿੱਚ ਕੋਈ ਉਤਸ਼ਾਹ ਆ, ਕਿਉਂਕਿ ਸਵੇਰੇ ਠੰਡ ਦੇ ਟਾਈਮ ਦੇ ਵਿੱਚ ਵੀ ਪੋਲਿੰਗ ਬੂਥ ਖਾਲੀ ਪਏ ਨੇ, ਕੋਈ ਪਬਲਿਕ ਨਿਕਲ ਨਹੀਂ ਰਹੀ ਬਾਹਰ।
ਭਾਜੀ, ਪਰ ਸਵੇਰੇ ਸਵੇਰੇ ਦੇਖਿਆ ਸੀ ਦਸ ਪੰਦਰਾਂ ਬੰਦੇ ਤਾਂ ਪੌਣੇ ਸੱਤ ਵਜੇ ਤੋਂ ਪਹਿਲਾਂ ਹੀ ਖੜੇ ਸੀ ਲੋਕ।
ਇਹ ਬਸ ਜਿਹੜੇ ਉਹ ਖੜੇ ਸੀ ਉਹੀ ਸੀ। ਹੁਣ ਤੁਸੀਂ ਦੇਖ ਸਕਦੇ ਹੋ ਗੇਟ ਆ ਬਿਲਕੁਲ ਖਾਲੀ ਆ। ਅੰਦਰ ਜਿੰਨੇ ਪੋਲਿੰਗ ਬੂਥ ਨੇ, ਕਿਸੇ 'ਤੇ ਇੱਕ ਬੰਦਾ ਵੋਟਰ ਆ, ਕਿਸੇ ਦੇ ਉੱਤੇ ਦੋ ਬੰਦੇ ਵੋਟਰ ਨੇ। ਕੋਈ ਬਹੁਤਾ ਲੋਕਾਂ 'ਚ ਉਤਸ਼ਾਹ ਲੱਗਦਾ ਨਹੀਂ ਗਾ।
ਕੀ ਕਾਰਨ ਮੰਨਦੇ ਹੋ?
ਇੱਕ ਤਾਂ ਗਰਮੀ ਆ, ਇੱਕ ਲੀਡਰਾਂ ਦੀ ਕ੍ਰੈਡੀਬਿਲਟੀ ਆ, ਕਿਉਂਕਿ ਲੀਡਰ ਪਾਰਟੀਆਂ ਬਹੁਤ ਛੇਤੀ ਬਦਲਦੇ ਆ ਅਤੇ ਲੋਕਾਂ ਨੂੰ ਵੀ ਹੁਣ ਲੀਡਰਾਂ ਦੇ ਉੱਤੇ ਕੋਈ ਬਹੁਤਾ ਵਿਸ਼ਵਾਸ ਨਹੀਂ। ਅਗਲਾ ਕਹਿੰਦਾ ਜਿਹਨੂੰ ਅੱਜ ਵੋਟ ਪਾਵਾਂਗੇ, ਇਹ ਨਹੀਂ ਪਤਾ ਕੱਲ੍ਹ ਨੂੰ ਜਾ ਕੇ ਦੂਜੀ ਪਾਰਟੀ ਨੂੰ ਸਪੋਰਟ ਕਰਦੇ ਹੋਵੇ।
ਲੋਕਾਂ ਨੂੰ ਕੁਝ ਅਪੀਲ ਕਰਨਾ ਚਾਹੋਗੇ?
ਅਪੀਲ ਇਹੀ ਹੈ ਵੀ ਦੇਖੋ, ਇੱਕ ਦਿਨ ਆਉਣਾ ਪੰਜ ਸਾਲਾਂ ਬਾਅਦ, ਸਾਡੇ ਦੇਸ਼ ਦਾ ਫਿਊਚਰ ਹੈ ਇਹ, ਹਰ ਬੰਦੇ ਨੂੰ ਵੋਟ ਕਰਨੀ ਚਾਹੀਦੀ ਆ। ਜੇ ਅਸੀਂ ਤੁਸੀਂ ਵੋਟ ਨਹੀਂ ਕਰਦੇ ਤਾਂ ਕੱਲ੍ਹ ਨੂੰ ਅਸੀਂ ਆਪਣੇ ਲੀਡਰ ਨੂੰ ਇਹ ਨਹੀਂ ਕਹਿ ਸਕਦੇ ਵੀ ਤੁਸੀਂ ਸਾਡੇ ਲਈ ਇਹ ਨਹੀਂ ਕੀਤਾ। ਵੋਟ ਕਰੋ ਤਾਂ ਹੀ ਕੁਐਸਚਨ ਕਰ ਸਕਦੇ ਹੋ, ਬਿਨਾਂ ਵੋਟ ਤੋਂ ਕੁਐਸਚਨ ਕਰਨਾ ਨਹੀਂ ਬਣਦਾ।
ਕਿਆ ਨਾਮ ਹੈ ਜੀ?
ਮੁਹੰਮਦ ਲੱਡੂ ਜੀ।
ਲੱਡੂ ਜੀ, ਪਹਿਲਾਂ ਵੋਟ ਪਹਿਲੀ ਵੋਟ ਪਾ ਕੇ ਆਏ ਹੋ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਹਾਂਜੀ। ਕਹਿਣਾ ਕੀ ਚਾਹੁੰਦੇ, ਸਾਰੇ ਆਪਣੇ ਵੋਟ ਜਿਨ੍ਹਾਂ ਨੇ ਵੋਟ ਬਣੇ ਹੈਗਾ ਉਹਨਾਂ ਨੂੰ ਕਹਿਣਾ ਚਾਹੁੰਦੇ ਹਾਂ, ਸੁਨੇਹਾ ਆ ਜਾਓ ਜੀ ਛੇਤੀ ਛੇਤੀ, ਠੰਡੇ ਠੰਡੇ ਪਾ ਕੇ ਆਪਦੇ ਘਰ ਨੂੰ ਚਲੋ, ਕਿਉ- ਕਿਉਂਕਿ ਤਾਪਮਾਨ ਸੰਤਾਲੀ ਡਿਗਰੀ ਤੋਂ ਜ਼ਿਆਦਾ ਹੋ ਜਾਂਦੀ ਹੈਗੀ, ਫਿਰ ਧੁੱਪੇ ਵੋਟ ਪੈਣੀ ਨਹੀਂ ਹੈਗਾ, ਖੜ੍ਹਨਾ ਔਖਾ ਹੋ ਜਾਊਗਾ ਜੀ, ਘਰੇ ਆਉਣਾ ਜਾਣਾ ਬਹੁਤ ਔਖਾ ਹੋ ਜਾਂਦਾ ਹੈਗਾ। ਇਸ ਕਾਰਨ ਤੋਂ ਸਵੇਰੇ ਵਧੀਆ ਹੈਗਾ, ਹੁਣ ਮੌਸਮ ਨੌ ਵਜੇ ਤੱਕ ਵਧੀਆ ਵੋਟ ਪੈ ਸਕਦੀ ਜੀ।
ਬੜੇ ਟਾਈਮ ਤੋਂ ਇੰਤਜ਼ਾਰ ਚੱਲ ਰਿਹਾ ਸੀ ਵੋਟਾਂ ਪੈਣਗੀਆਂ ਪੰਜਾਬ ਦੇ ਵਿੱਚ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਹਾਂਜੀ ਹਾਂਜੀ। ਵੋਟਾਂ ਤਾਂ ਦੇਖੋ ਪੈਣੇ ਚਾਹੀਦਾ ਜੀ, ਆਪਣਾ ਅਧਿਕਾਰ ਹੈ ਜੀ। ਪੰਜ ਸਾਲ ਬਾਅਦ ਜਿਵੇਂ ਆਪਾਂ ਨੂੰ ਫਿਟ ਨਹੀਂ ਲ- ਲੱਗਦਾ, ਫਿਰ ਚੇਂਜ ਕਰਨਾ ਹੀ ਪੈਂਦਾ ਜੀ। ਇਹ ਡਾਕਟਰ ਭੀਮ ਸਾਹਿਬ ਅੰਬੇਦਕਰ ਨੇ ਆਪਾਂ ਨੂੰ ਅਧਿਕਾਰ ਦੇ ਦੇ ਰੱਖਿਆ ਜੀ ਬਾਬਾ ਜੀ।
ਕਿੰਨਾ ਕਿੰਨੀ ਕੁ ਖੁਸ਼ੀ ਹੋਈ ਹੈ ਪਹਿਲੀ ਵੋਟ ਪਾ ਕੇ?
ਇਹ ਤਾਂ ਬਹੁਤ ਖੁਸ਼ੀ ਹੁੰਦਾ ਜੀ, ਮੈਂ ਸਭ ਤੋਂ ਪਹਿਲਾਂ ਹੀ ਪਾਉਂਦਾ ਜੀ। ਸਵੇਰੇ ਮੈਂ ਸਾਢੇ ਛੇ ਕੁ ਵਜੇ ਆ ਗਏ ਸੀ ਉਰੇ ਜੀ।
ਸਵੇਰੇ ਸਵੇਰੇ ਪਾਉਣ ਦਾ ਕੀ ਕਾਰਨ ਹੈ?
ਸਵੇਰੇ ਪਾ ਕੇ ਹੁਣ ਆਪਦੇ ਕੰਮ ਨੂੰ, ਆਪਣਾ ਕੋਈ ਵੀ ਕੰਮ ਕਰ ਸਕਦੇ ਹੈਗਾ, ਉਹ ਹੁਣ ਕੰਮ ਆਪਾਂ ਕਰ ਸਕਦੇ ਹਾਂ। ਆਪਾਂ ਹੁਣ ਫ੍ਰੀ ਹੋ ਗਏ ਜੀ, ਜਿਵੇਂ ਤਿੰਨ ਸੌ ਪੈਂਹਠ ਦਿਨ ਜਿਵੇਂ ਕੰਮ ਰੂਟੀਨ 'ਚ ਕਰਦੇ ਹਾਂ, ਆਪਾਂ ਕੰਮ 'ਤੇ ਜਾ ਸਕਦੇ ਜੀ।